ਬੈਸਟ ਐਵਰਗ੍ਰੀਨ ਚੱਲਣ ਵਾਲੇ ਦੁਪੱਟਿਆਂ ਦਾ ਕਲੈਕਸ਼ਨਸ ਲੈ ਕੇ ਆ ਚੁੱਕੇ ਹਾਂ ਜੀ ਅੱਜ ਸਪੈਸ਼ਲੀ ਤੁਹਾਡੇ ਵਾਸਤੇ, ਕਿਉਂਕਿ ਦੀਵਾਲੀ ਆ ਰਹੀ ਹੈ। ਦੀਵਾਲੀ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਦੇਣਗੇ ਜੀ ਦੁਪੱਟੇ, ਕਿਉਂਕਿ ਕੁੜੀਆਂ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਕਿ ਉਹਨਾਂ ਨੂੰ ਦੁਪੱਟੇ ਦੇ ਕਲੈਕਸ਼ਨ ਚਾਹੀਦੇ ਹੈ ਤੇ ਕਾਫੀ ਸਾਰੀ ਲੇਡੀਜ਼ ਦੀ ਡਿਮਾਂਡ ਹੁੰਦੀ ਹੈ ਕਿ ਉਹਨਾਂ ਨੂੰ ਵੀ ਦੁਪੱਟੇ ਚਾਹੀਦੇ ਆ, ਬਟ ਬੀਬੀਆਂ ਨੂੰ ਕਿਹੜੇ ਕਾਟਨ ਦੇ ਦੁਪੱਟੇ ਚਾਹੀਦੇ। ਤਾਂ ਚਲੋ ਫਿਰ ਅੱਜ ਤੁਹਾਨੂੰ ਕੁਝ ਦੁਪੱਟੇ ਚੈੱਕ ਕਰਾਉਂਦੇ ਆ ਸਪੈਸ਼ਲੀ ਦੀਵਾਲੀ ਵਾਸਤੇ। ਜੇਕਰ ਤੁਹਾਨੂੰ ਵੀ ਲੈਣੇ ਹੋ, ਐਵਰਗ੍ਰੀਨ ਦੁਪੱਟੇ ਲੈ ਕੇ ਆ ਚੁੱਕੇ ਆ, ਸਦਾ ਬਹਾਰ ਨੇ, ਐਨੀ ਟਾਈਮ ਚੱਲਣਗੇ, ਤੁਸੀਂ ਵੀ ਪਰਚੇਸ ਕਰ ਸਕਦੇ ਹੋ, ਕਿਉਂਕਿ ਇਹ ਕਲੈਕਸ਼ਨ ਤੁਹਾਨੂੰ ਮਿਲ ਰਿਹਾ ਹੈ ਤੇ ਫੈਕਟਰੀ ਰੇਟਾਂ ਤੇ ਤੇ ਪ੍ਰੀਮੀਅਮ ਕੁਆਲਿਟੀ ਦੇ ਕਲੈਕਸ਼ਨਸ ਨੇ। ਇਸ ਰੇਂਜ ਦੇ ਵਿੱਚ ਤੁਸੀਂ ਪਹਿਲਾਂ ਕਿਤੇ ਨਹੀਂ ਵੇਖਿਆ ਹੋਣਾ। ਤਾਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ, ਕਿਉਂਕਿ ਕਲੈਕਸ਼ਨ ਪਰਚੇਸ ਕਰਨਾ ਹੈ ਨਾ, ਬਿਜ਼ਨਸ ਕਰਨਾ ਹੈ ਨਾ, ਇਸ ਦੀਵਾਲੀ ਪ੍ਰੋਫਿਟ ਕਮਾਉਣਾ ਹੈ, ਤਾਂ ਚੈੱਕ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਅੱਜ ਤੁਹਾਨੂੰ ਦਿਖਾਣੇ ਆ ਕੁਝ ਦੁਪੱਟਿਆਂ ਦੇ ਕਲੈਕਸ਼ਨ, ਦੁਪੱਟੇ ਜਿਹੜੇ ਕਿ ਸਭ ਤੋਂ ਜ਼ਿਆਦਾ ਚੱਲਦੇ ਆ, ਮੋਸਟ ਡਿਮਾਂਡੇਬਲ ਕਲੈਕਸ਼ਨ ਹੈ, ਬੈਸਟ ਐਵਰਗ੍ਰੀਨ ਕਲੈਕਸ਼ਨ ਹੈ, ਉਹੀ ਤੁਹਾਨੂੰ ਅੱਜ ਚੈੱਕ ਕਰਾਉਂਗੇ ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹਿੰਦੀ ਹੈ। ਸੈੱਟ ਟੂ ਸੈੱਟ ਕਲੈਕਸ਼ਨ ਮਿਲੂਗਾ, ਬਸ ਇਸ ਗੱਲ ਦਾ ਧਿਆਨ ਰੱਖਿਓ, ਸਿੰਗਲ ਪੀਸ ਨਹੀਂ ਮਿਲੂਗਾ। ਜਿਹੜਾ ਵੀ ਕਲੈਕਸ਼ਨ ਪਰਚੇਸ ਕਰੋਗੇ ਉਹ ਪੂਰਾ ਤੁਹਾਨੂੰ ਸੈੱਟ ਦੇ ਹਿਸਾਬ ਦੇ ਨਾਲ ਮਿਲਣ ਵਾਲਾ ਹੈ। ਪੱਚੀ ਤੀਹ ਹਜ਼ਾਰ ਮਿਨੀਮਮ ਆਰਡਰ ਰਹੇਗਾ। ਤੇ ਹਾਂ, ਤੁਸੀਂ ਇੰਨਾ ਆਰਡਰ ਕਰਕੇ ਘਰ ਤੋਂ ਵੀ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਜੇਕਰ ਤੁਸੀਂ ਦੁਕਾਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦੁਕਾਨ ਵੀ ਕਰ ਸਕਦੇ ਹੋ। ਤਾਂ ਚਲੋ ਫਿਰ ਦੁਪੱਟਾ ਚੈੱਕ ਕਰੋ, ਅੱਜ ਦਾ ਫਰਸਟ ਦੁਪੱਟਾ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਪਿਆਰਾ ਪੀਸ ਹੈ ਤੇ ਪੀਸ ਚੈੱਕ ਕਰ ਸਕਦੇ ਹੋ, ਫੋਇਲ ਪ੍ਰਿੰਟ ਦੇ ਨਾਲ ਆਊਗਾ ਜੀ, ਫੋਇਲ ਪ੍ਰਿੰਟ ਦਾ ਆਰਟੀਕਲ ਹੈ। ਫੈਬਰਿਕ ਦੀ ਗੱਲ ਕਰੀਏ, ਪਿਓਰ chiffon fabric ਹੈ, ਤੁਹਾਨੂੰ ਨਾਜ਼ਮੀਨ ਮਿਲ ਜਾਂਦਾ ਹੈ ਆਪਣੇ ਕੋਲ ਇਸ ਤਰ੍ਹਾਂ ਦੇ ਆਰਟੀਕਲ ਦੇ ਵਿੱਚ। ਡਿਜ਼ਾਈਨ ਪੈਟਰਨ ਬਹੁਤ ਪਿਆਰਾ ਹੈ, ਲੈਂਥ ਵਿਡਥ ਪ੍ਰੋਪਰ ਮਿਲੂਗੀ, ਉਹਦੀ ਟੈਨਸ਼ਨ ਨਾ ਲਿਓ। ਬੰਚ ਆਊਗਾ ਪੰਦਰਾਂ ਪੀਸਾਂ ਦਾ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ ਕਾਟਨ ਦਾ। ਕਾਟਨ ਆਪਣੇ ਕੋਲ ਬੱਤੀ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਨਾਰਮਲ ਆਪਣੇ ਕੋਲ ਨਾਜ਼ਮੀਨ ਦਾ ਦੁਪੱਟਾ ਤੇਈ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਤੁਹਾਨੂੰ ਵੱਖਰੀ ਵੱਖਰੀ ਰੇਂਜ ਮਿਲ ਜਾਂਦੀ ਹੈ। ਦੁਪੱਟਾ ਚੈੱਕ ਕਰੋ ਜੀ, ਬਹੁਤ ਪਿਆਰਾ ਰਹਿਣ ਵਾਲਾ ਹੈ। ਆ ਵੇਖੋ, ਦੁਪੱਟਾ ਚੈੱਕ ਕਰ ਸਕਦੇ ਹੋ, ਪ੍ਰਿੰਟ ਬਹੁਤ ਸੋਹਣਾ ਹੈ, ਬਲੈਕ ਕਲਰ ਦਾ ਪ੍ਰਿੰਟ ਹੈ, ਯੈਲੋ ਕਲਰ ਦੇ ਦੁਪੱਟੇ ਦੇ ਉੱਤੇ ਕਾਫੀ ਪਿਆਰਾ ਜਿਹਾ ਡਿਜ਼ਾਈਨ ਮਿਲ ਰਿਹਾ ਨਾ ਤੁਹਾਨੂੰ। ਪ੍ਰਿੰਟ ਬਹੁਤ ਸੋਹਣਾ ਹੈ, ਘੈਂਟ ਕਲਰ ਹੈ ਤੇ ਨਾਲੇ ਇਹਨਾਂ ਦੇ ਵਿੱਚ ਬਹੁਤ ਸਾਰੇ ਕਲਰਸ ਨੇ। ਆ ਚੈੱਕ ਕਰੋ, ਕਲਰ ਸਾਰੇ ਬਹੁਤ ਸੋਹਣੇ ਆ, ਵੇਖ ਸਕਦੇ ਹੋ, ਬਹੁਤ ਪਿਆਰੇ ਪਿਆਰੇ ਕਲਰਸ ਆਉਣ ਵਾਲੇ ਹੈ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ, ਮਿਕਸ ਕਲਰ ਦੇ ਨਾਲ ਆਰਟੀਕਲ ਆਊਗਾ। ਇਹ ਹੈ ਜੀ ਆਪਣਾ ਵੀਹ ਪੀਸਾਂ ਦਾ ਸੈੱਟ। ਚਲੋ ਇੱਕ ਹੋਰ ਦਿਖਾਉਂਦੇ ਆ ਤੁਹਾਨੂੰ, ਇੱਕ ਆਹ ਵਾਲਾ ਚੈੱਕ ਕਰੋ ਜੀ ਪੀਸ, ਇਹ ਵੀ ਕਾਫੀ ਪ੍ਰੀਟੀ ਪੀਸ ਰਹਿਣ ਵਾਲਾ ਹੈ। ਆ ਲਓ, ਸਟੈਂਡਰਡ ਸਾਈਜ਼ ਦਾ ਦੁਪੱਟਾ ਹੈ, ਚੈੱਕ ਕਰ ਸਕਦੇ ਹੋ। ਸਾਈਡ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਜਿਹਾ ਬਾਰਡਰ ਮਿਲ ਜਾਂਦਾ ਹੈ, ਫੋਇਲ ਦਾ ਵੀ ਪ੍ਰਿੰਟ ਇਹਦੇ ਵਿੱਚ ਹੈਗਾ, ਡਿਜ਼ਾਈਨ ਪੈਟਰਨ ਕਾਫੀ ਪਿਆਰਾ ਹੈ ਇਹਦਾ, ਲੁੱਕ ਵਾਈਜ਼ ਬਹੁਤ ਜ਼ਿਆਦਾ ਘੈਂਟ ਹੈ। ਇਹਦੇ ਵਿੱਚ ਵੀ ਤੁਸੀਂ ਕਲਰ ਚਾਰਟ ਦੇਖੋਗੇ, ਆ ਵੇਖੋ, ਬਹੁਤ ਪਿਆਰੇ ਪੀਸਸ ਨੇ। ਮਲਟੀ ਕਲਰ ਦਾ ਸੈੱਟ ਆਉਣ ਵਾਲਾ ਹੈ, ਮਲਟੀ ਕਲਰ ਤੁਹਾਨੂੰ ਕੰਪਲੀਟ ਸਾਰੇ ਡਿਫਰੈਂਟ ਡਿਫਰੈਂਟਸ ਮਿਲ ਜਾਣਗੇ ਤੇ ਇਹ ਵੀ ਵੀਹ ਪੀਸਾਂ ਦਾ ਸੈੱਟ ਆਊਗਾ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ। ਇੱਕ ਆ ਵੇਖੋ, ਇਹ ਵੀ ਕਾਫੀ ਪਿਆਰਾ ਪੀਸ ਆ, ਪਲੇਨ ਹੈ। ਜਿਨ੍ਹਾਂ ਨੂੰ ਪਲੇਨ ਚਾਹੀਦਾ ਹੋਵੇ ਉਹ ਪਲੇਨ ਦੁਪੱਟੇ ਵੀ ਲੈ ਸਕਦੇ ਨੇ, ਆਪਣੇ ਕੋਲ ਪਲੇਨ ਦੁਪੱਟੇ ਵੀ ਮਿਲ ਜਾਣਗੇ ਤੁਹਾਨੂੰ ਇਸ ਤਰ੍ਹਾਂ ਦੇ। ਇਹਦੇ ਵਿੱਚ ਵੀ ਪੂਰਾ ਮਲਟੀ ਕਲਰ ਦਾ ਸੈੱਟ ਹੈ, ਜਿਵੇਂ ਕਿ ਆਹ ਚੈੱਕ ਕਰ ਰਹੇ ਹੋ, ਕਾਫੀ ਸਾਰੇ ਕਲਰਸ ਨੇ ਇਹਦੇ ਵਿੱਚ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਆ ਲਓ, ਇਹਦਾ ਪ੍ਰਿੰਟ ਵੇਖ ਸਕਦੇ ਹੋ ਤੁਸੀਂ, ਕਾਫੀ ਪਿਆਰਾ ਹੈ, ਜਿਹਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰਸ ਮਿਲ ਜਾਣਗੇ ਜੇਕਰ ਤੁਹਾਨੂੰ ਪਰਚੇਜ਼ਿੰਗ ਕਰਨੀ ਹੋਵੇ। ਆਹ ਚੈੱਕ ਕਰਿਓ ਤੁਸੀਂ, ਇਹਦੇ ਬਾਕੀ ਸਾਰੇ ਕਲਰਸ ਇਸ ਤਰ੍ਹਾਂ ਦੇ ਰਹਿਣ ਵਾਲੇ ਨੇ। ਇਹਨਾਂ ਦੇ ਵਿੱਚ ਤੁਹਾਨੂੰ ਵੱਖਰੇ ਵੱਖਰੇ ਫੈਬਰਿਕਸ ਮਿਲ ਜਾਣਗੇ। ਜੇਕਰ ਤੁਹਾਨੂੰ ਲੈਣਾ ਹੋਵੇ ਸਟਾਲ ਤਾਂ ਆਪਣੇ ਕੋਲ ਸਟੋਲ ਦਾ ਵੀ ਕਲੈਕਸ਼ਨ ਹੈ, ਆ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਵੇਖੋ, ਇਹ ਸਟੋਲ ਰਹਿਣ ਵਾਲਾ ਹੈ, ਇਹਦੇ ਵਿੱਚ ਵੀ ਬਹੁਤ ਪਿਆਰੇ ਪਿਆਰੇ ਪ੍ਰਿੰਟਸ ਨੇ। ਆ ਤੁਹਾਨੂੰ bandhani print ਮਿਲ ਜਾਂਦਾ ਹੈ, ਜਿਹੜਾ ਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਕਰ ਰਿਹਾ ਹੈ। ਤੇ ਹਾਂ, ਸਟੈਂਡਰਡ ਸਾਈਜ਼ ਹੈ ਸਟੋਲ ਦਾ ਵੀ, ਸਾਈਜ਼ ਵਾਈਜ਼ ਟੈਨਸ਼ਨ ਨਾ ਲਿਓ ਤੁਸੀਂ। ਇਹਦੇ ਬਾਕੀ ਸਾਰੇ ਕਲਰ ਤੁਸੀਂ ਇੱਥੇ ਦੇਖ ਸਕਦੇ ਹੋ। ਵਾਈਟ ਬੇਸ ਹੈ, ਮਤਲਬ ਵਾਈਟ ਕਲਰ ਹੈ, ਜਿਹਦੇ ਵਿੱਚ ਤੁਹਾਨੂੰ ਡਿਫਰੈਂਟ ਡਿਫਰੈਂਟ ਪ੍ਰਿੰਟਸ ਮਿਲ ਜਾਣਗੇ। ਜਿਵੇਂ ਕਿ ਆ ਮਿਊਜ਼ਿਕ ਵਾਲਾ ਵੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਤੁਹਾਨੂੰ ਇਸ ਟਾਈਪ ਦਾ ਫਲੋਰਲ ਮਿਲ ਜਾਂਦਾ ਹੈ, ਇਹਦੇ ਵਿੱਚ ਤੁਹਾਨੂੰ ਹਾਰਟ ਸ਼ੇਪ ਮਿਲ ਜਾਂਦਾ ਹੈ, ਕੁਝ ਦੇ ਵਿੱਚ bandhani ਮਿਲ ਜੂਗਾ। ਇਸ ਤਰ੍ਹਾਂ ਦੇ ਕਲੈਕਸ਼ਨ ਆਣਗੇ ਸੈਟ ਟੂ ਸੈਟ। ਪੱਚੀ ਤੀਹ ਹਜ਼ਾਰ ਮਿਨੀਮਮ ਆਰਡਰ ਪਲੇਸ ਕਰਨਾ ਹੈ, ਘਰੇ ਬੈਠੇ ਆਨਲਾਈਨ ਪਰਚੇਸਿੰਗ ਕਰ ਸਕਦੇ ਹੋ, ਵੀਡੀਓ ਕਾਲ ਦੀ ਫੈਸਿਲਿਟੀ ਹੈ। ਜੇਕਰ ਤੁਸੀਂ ਪਰਚੇਸਿੰਗ ਕਰਨਾ ਚਾਹੁੰਦੇ ਹੋ, ਨੰਬਰ ਮੈਂਸ਼ਨ ਕਰ ਰਹੇ ਹਾਂ ਸਕਰੀਨ ਤੇ। ਵਰਲਡ ਵਾਈਡ ਸ਼ਿਪਿੰਗ ਹੈ, ਡੋਰ ਸਟੈਪ ਡਿਲੀਵਰੀ ਹੈ, ਕਿਤੋਂ ਵੀ ਕਾਲ ਕਰ ਲਿਓ। ਜੇਕਰ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਪਿਕਅਪ ਫੈਸਿਲਿਟੀ ਮਿਲ ਜਾਂਦੀ, ਤੁਸੀਂ ਵਿਜ਼ਿਟ ਕਰਕੇ ਵੀ ਪਰਚੇਸਿੰਗ ਕਰ ਸਕਦੇ ਹੋ। ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ Ajmera Fashion Surat. ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਚੱਲਦੇ ਹਾਂ ਅਗਲੇ ਵੀਡੀਓ ਵੱਲ, ਉਹਦੇ ਵਿੱਚ ਦਿਖਾਉਂਗੇ ਤੁਹਾਨੂੰ ਕੁਝ ਹੋਰ ਕਲੈਕਸ਼ਨ। ਉਦੋਂ ਤੱਕ ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾਲੇ ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਿਓ, ਉਹਦੇ ਕਰਕੇ ਤੁਹਾਨੂੰ ਨਵੇਂ ਨਵੇਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਧੰਨਵਾਦ।